ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਇੱਕ ਸਾਡੇ ਇਲਾਕੇ ਦਾ ਬਹੁਤ ਹੀ ਗਾਂਬਦੂ ਪਰਿਵਾਰ ਦਾ ਬੱਚਾ ਜਿਹੜਾ ਅੱਜ ਤੋਂ 7 ਸਾਲ ਪਹਿਲਾਂ ਆਪਣੀ ਰੋਜ਼ੀ ਰੋਟੀ ਲਈ ਆਪਣੇ ਸਨਾਰੇ ਭੁੱਖ ਲਈ ਕੈਨੇਡਾ ਦੀ ਧਰਤੀ ਤੇ ਗਿਆ ਔਰ ਉਹਨੇ ਮਿਹਨਤ ਮੁਸ਼ੱਕਤ ਕਰਕੇ ਕਾਮਯਾਬੀ ਵੀ ਹਾਸਲ ਕੀਤੀ ਪਰ ਦੁੱਖ ਦੀ ਦਾਸਤਾਨ ਇਹ ਹੈ ਕਿ ਉਹਦਾ ਨੌਜਵਾਨੀ ਉਮਰ ਦੇ ਵਿੱਚ ਹੀ ਉੱਥੇ ਮਾੜੇ ਅੰਸਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਔਰ ਉਸ ਘਟਨਾ ਨੇ ਸਮੁੱਚੇ ਪੰਜਾਬ ਨੂੰ ਸਮੁੱਚੇ ਐਨਆਰਆਿਆਂ ਨੂੰ ਬੱਚਿਆਂ ਨੂੰ ਪੜਨ ਵਾਲਿਆਂ ਨੂੰ ਪਿੱਛੇ ਪਰਿਵਾਰਾਂ ਨੂੰ ਮਤਲਬ ਇੱਕ ਬਹੁਤ ਵੱਡਾ ਇੱਕ ਝਟਕਾ ਲਗਿਆ। ਔਰ ਅੱਜ ਉਸ ਬੱਚੇ ਦੀ ਡੈੱਡ ਬੋਡੀ ਜਿਹੜੀ ਪਿੰਡ ਤੋਲੇਵਾਲ ਸਾਡੇ ਡਿਸਟ੍ਰਿਕਟ ਮਲੇਰਕੋਟਲਾ ਪਹੁੰਚੀ ਹੈ ਔਰ ਅੱਜ ਸਾਰੇ ਸਮੂਹ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨੇ ਪਰਿਵਾਰ ਨਾਲ ਦੁੱਖ 'ਚ ਸ਼ਰੀਕ ਹੋ ਕੇ ਅਜਦਾ ਸੰਸਕਾਰ ਹੋਇਆ। ਇਸ ਤੋਂ ਵੱਡੀ ਘਟਨਾ ਸਾਡੇ ਇਲਾਕੇ 'ਚ ਕਦੇ ਹੋਈ ਹੈ ਨਾ ਸੁਣੀ ਹੈ। ਤੋ ਬਹੁਤ ਵੱਡਾ ਇਹ ਦੁੱਖ ਹੈ ਪਰਿਵਾਰ ਨੂੰ ਅਸੀਂ ਸਾਰੀ ਸੰਗਤ ਪਰਿਵਾਰ ਇਹ ਚਾਹੁੰਦੇ ਆ ਕਿ ਇਹੋ ਜਿਹੇ ਜਿਹੜੇ ਮਾੜੇ ਅੰਸਰ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਵੀ ਜਿਹੜੇ ਬੰਦਿਆਂ ਨੇ ਇਨਵੋਲਵ ਨੇ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਧਾਕੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਜ਼ੁਰਮ ਕੀਤਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਦੇ ਵੀ ਇਹੋ ਜਿਹੇ ਨਾਲ ਹੋਣੀ ਘਟਨਾ ਕਿਸੇ ਬੱਚੇ ਨਾਲ ਕਿਸੇ ਬਜ਼ੁਰਗ ਨਾਲ ਕਿਸੇ ਵੀ ਨਾਲ ਵਾਪਰੇ ਸੱਤ ਸਮੁੰਦਰੋਂ ਪਾਰ ਆਪਣੇ ਬੱਚਿਆਂ ਨੂੰ ਲੱਖਾਂ ਰੁਪਏ ਲਾ ਕੇ ਕਾਲਜੇ ਦੇ ਟੁਕੜਿਆਂ ਨੂੰ ਅਗਲਾ ਘਰ ਵੇਚ ਕੇ ਜ਼ਮੀਨਾਂ ਗਹਿਣੇ ਰੱਖ ਕੇ ਬੰਦੇ ਭੇਜ ਦਿਆ ਜਵਾਕਾਂ ਜਦੋਂ ਉੱਥੇ ਇਹੋ ਜੀ ਘਟਨਾ ਵਾਪਰਦੀ ਆ ਤਾਂ ਪਿੱਛੇ ਜਿਹੜਾ ਹਜ਼ਾਰਾਂ ਬੱਚਾ ਗਿਆ ਉਹ ਸਾਰੇ ਪਰਿਵਾਰ ਸਦਮੇ ਚਲੇ ਜਾਂਦੇ ਕਿ ਕਿਤੇ ਸਾਡੇ ਪਰਿਵਾਰ ਨਾਲ ਸਾਡੇ ਬੱਚੇ ਨਾਲ ਇਹੋ ਜੀ ਅਣਹੋਣੀ ਨਾ ਹੋ ਜੇ ਸੋ ਅਸੀਂ ਭਾਰਤ ਦੀ ਸਰਕਾਰ ਤੋਂ ਪੰਜਾਬ ਦੀ ਸਰਕਾਰ ਤੋਂ ਕੈਨੇਡਾ ਦੀ ਸਰਕਾਰ ਤੋਂ ਇਹਨਾਂ ਦੇ ਪ੍ਰਧਾਨ ਮੰਤਰੀਆਂ ਤੋਂ ਗ੍ਰਹਿ ਮੰਤਰੀਆਂ ਤੋਂ ਵਿਦੇਸ਼ ਮੰਤਰੀਆਂ ਤੋਂ ਇਹ ਇਹ ਮੰਗ ਕਰਦੇ ਆਂ ਪਰਜੋਰ ਮੰਗ ਕਰਦੇ ਆਂ ਕਿ ਇਸ ਬੱਚੇ ਨੂੰ ਇਨਸਾਫ ਦਵਾਇਆ ਜਾਵੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਔਰ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ ਕੋਈ ਠੋਸ ਪਾਲਿਸੀ ਬਣਾਈ ਜਾਵੇ ਜਿਹੜੇ ਬੱਚੇ ਸਟੂਡੈਂਟ ਲੱਖਾਂ ਰੁਪਈਆ ਦੀ ਫੀਸ ਕੈਨੇਡਾ ਸਰਕਾਰ ਨੂੰ ਅਦਾ ਕਰਦੇ ਨੇ ਉਹਨਾਂ ਦੀ ਕੋਈ ਬੀਮਾ ਪਾਲਿਸੀ ਬਣੇ ਉਹਨਾਂ ਦਾ ਕੋਈ ਸਿਸਟਮ ਬਣੇ ਕਿ ਅਗਰ ਕਿਸੇ ਨਾਲ ਕੋਈ ਘਟਨਾ ਵਾਪਰਦੀ ਹੈ ਤੱਕ ਘਟੋ ਘਟ 70 70000 ਡਾਲਰ ਫੰਡ ਰੇਜ਼ ਕਰਕੇ ਉਹਨਾਂ ਦੀ ਡੈੱਡ ਬਾਡੀयां ਪਿੰਡ ਮੰਗਾਈਆਂ ਜਾਂਦੀਆਂ ਇਹ ਤਾਂ ਇੱਕ ਪੰਜਾਬ ਹੈ ਪੰਜਾਬੀਅਤ ਹੈ ਜਿਹੜੇ ਸਾਡੇ ਲੋਕ ਨਾਲ ਖੜ ਜਾਂਦੇ ਆ ਨਹੀਂ ਵਰਨਾ ਇੱਕ ਜਿਹਦਾ ਘਰੋਂ ਬੱਚਾ ਚਲਾ ਗਿਆ ਉੱਪਰ ਦੀ 70000 ਡਾਲਰ ਇਕੱਠਾ ਕਰਨਾ ਜੀ 45 50 ਲੱਖ ਰੁਪਈਆ ਬਹੁਤ ਵੱਡੀ ਰਕਮ ਹੈ ਘਰ ਵਿਕ ਜਾਂਦਾ ਸੋ ਸਰਕਾਰਾਂ ਇਸ ਵੱਲ ਧਿਆਨ ਦੇਣ ਅੱਗੇ ਤੋਂ ਇਹੋ ਜਿਹੀ ਘਟਨਾਵਾਂ ਨਾ ਵਾਪਰ ਧੰਨਵਾਦ ਬਾਈ ਡੈੱਡ ਬਾਡੀ ਲਿਆਉਣ ਦੇ ਲਈ ਕੁਝ ਆਪਣੇ ਐਨਆਰਆਈ ਵੀਰਾਂ ਨੇ ਬੜਾ ਤੇਜ ਜੋ ਡੈੱਡ ਬਾਡੀ ਲਿਆਉਣ ਦੇ ਲਈ ਗੁਰਦੁਆਰਾ ਦੁਖਨਵਾਨ ਸਾਹਿਬ ਸਰੀ ਔਰ ਜਿਹੜੇ ਸਾਡੇ ਇਲਾਕਾ ਮਲੇਰਕੋਟਲੇ ਦਾ ਇੱਕ ਕਲੱਬ ਬਣਿਆ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਸਾਰਿਆਂ ਨੇ ਕੀਤੀ ਹੈ ਤੁਸੀਂ ਵੀ ਕੀਤੀ ਮੀਡੀਆ ਨੇ ਵੀ ਕੀਤੀ ਹੈ ਔਰ ਘੰਟਿਆਂ ਦੇ ਵਿੱਚ ਹਜ਼ਾਰਾਂ ਡਾਲਰ ਇਕੱਠਾ ਹੋਇਆ ਦੇਖੋ ਪਰਿਵਾਰ ਲਈ ਬਹੁਤ ਵੱਡੀ ਢਾਰਸ ਹੈ ਵੀ ਇੱਕ ਸੋ ਉਹਨਾਂ ਦਾ ਵੀ ਅਸੀਂ ਐਨਆਰਆਈ ਪਰਿਵਾਰਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਖਨਵਾਨ ਸਰੀ ਦਾ ਵੀ ਧੰਨਵਾਦ ਕਰਦੇ ਆਂ ਔਰ ਜਿਹੜੀ ਮਲੇਰਕੋਟਲਾ ਕਲੱਬ ਬਣਿਆ ਉਹਨਾਂ ਦਾ ਧੰਨਵਾਦ ਕਰਦੇ ਆਂ